ਇੱਕ ਪਾਸੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਬਾਹਰ ਜਾ ਕੇ ਵਸਣ ਦਾ ਕਰੀਜ਼ ਹੈ ਉੱਥੇ ਹੀ ਦੂਜੇ ਪਾਸੇ ਇੱਕ ਲੜਕੇ ਨੂੰ ਵਿਆਹ ਕਰਵਾਉਣਾ ਇਸ ਕਦਰ ਪਾਰੀ ਪੈ ਗਿਆ ਕਿ ਉਹ ਮਾਨਸਿਕ ਰੋਗੀ ਹੋ ਗਿਆ। ਤਰਸ ਨਾਲ ਲੜਕੇ ਜਗਰਾਤ ਸਿੰਘ ਨੇ ਹਮਨਦੀਪ ਕੌਰ ਨਾਮਕ ਲੜਕੀ ਨਾਲ 2016 ਚ ਪ੍ਰੇਮ ਵਿਆਹ ਕਰਵਾਇਆ ਸੀ। ਉਸ ਤੋਂ ਬਾਅਦ ਲੜਕੀ ਨੂੰ ਕੈਨੇਡਾ ਭੇਜ ਦਿੱਤਾ। ਤੇ ਜਦੋਂ ਲੜਕੀ ਕੈਨੇਡਾ ਚਲੀ ਗਈ ਤਾਂ ਲੜਕੇ ਨੂੰ ਬੁਲਾਉਂ ਤੋਂ ਨਾਂ ਨੁਕਰ ਕਰਨ ਲੱਗੀ। ਲੜਕਾ ਆਪਣਾ ਇੱਕ ਖਰਚੇ ਤੇ ਕੈਨੇਡਾ ਗਿਆ ਤਾਂ ਉੱਥੇ ਲੜਕੇ ਤੇ ਜਾਨਲੇਵਾ ਹਮਲਾ ਕਰ ਦਿੱਤਾ। ਜਿਸ ਤੋਂ ਬਾਅਦ ਉਹਨ ਲੜਕਾ ਵਾਪਸ ਆ ਗਿਆ ਤੇ ਮਾਨਸਿਕ ਤੌਰ ਤੇ ਬਿਮਾਰ ਹੋ ਗਿਆ। ਮੇਰਾ ਨਾਮ ਰਿਸ਼ਪਾਲ ਸਿੰਘ ਪਿੰਡ ਕਪੂੜੀ ਮੇਰੇ ਲੜਕਾ ਜਗਰਾਜ ਸਿੰਘ ਮਾਉ ਦਾ ਵਿਆਹ ਕਰਨ ਲਗਿਆ ਤੇ ਲਵ ਮੈਰਿਜ ਹੋਈ ਆ ਤੇ ਇਹ ਕੁੜੀ ਮੇਰੇ ਘਰ ਪਹਿਲਾਂ ਵੀ ਹੁੰਦੀ ਰਹੀ ਆ ਮੁਰਕੇ ਧੱਕੇ ਨਾਲ ਮੇਰੇ ਘਰੇ ਨੇ ਵਿਆਹ ਕੀਤਾ ਤੇ ਮੈਂ ਨਮੋਸ਼ੀ ਦਾ ਮਾਰਾ ਇਹਦਾ ਵਿਆਹ ਕੀਤਾ ਤੇ ਇਹ ਨਿਕਲ ਕੇ ਚਲੇ ਜਾਣਾ ਤੇ ਇਸ ਕਰਕੇ ਮੈਂ ਇਹਦਾ ਵਿਆਹ ਕੀਤਾ ਮੈਂ 5 7 10 ਬੰਦੇ ਖੜਕੇ ਤੇ ਆਪਣਾ ਪੈਸ ਕਰਕੇ ਤੇ ਆ ਫੇਰੇ ਲੈ ਕੇ ਗੁਰਦਾਰੇ ਤੇ ਇਹਦਾ ਵਿਆਹ ਕੀਤਾ ਇਹ 18 18 ਜਨਵਰੀ 20 18 18 ਸੋ 218 ਦੀ ਉਹਦੇ ਤੋਂ ਬਾਅਦ ਇਹਨਾਂ ਨੱਟਮੈਂਟ ਕਨਨਮੈਂਟ ਮੇਰੇ ਨਾਲ ਦਿੱਤੀ ਗਈ ਕਿ ਪੂਰੀ ਨੂੰ ਬਾਹਰ ਭੇਜੇਗਾ ਮੈਂ ਕਿਹਾ ਚਲੋ ਕੋਈ ਨਹੀਂ ਮੈਂ ਭੇਜ ਦੇਵਾਂਗਾ ਮੈਨੂੰ ਵੀ ਥੋੜਾ ਹੀ ਚਲੋ ਮੁੰਡਾ ਸਾਡਾ ਵੀ ਚਲਾ ਜਾਏਗਾ ਚਲੋ ਸਾਰੇ ਰਲ ਮਿਲ ਕੇ ਕਿੰਨਾ ਕੀ ਤੇ ਮੈਂ ਐਲਿਸ ਵੀ ਕੁੜੀ ਨੂੰ ਕਰਾਈ ਫਿਰ ਮੈਂ ਬਾਅਦ ਤੇ ਦੀ ਤਿੰਨ ਵਾਰੀ ਐਲਿਸ ਕਰਵਾਈ ਦੋ ਵਾਰੀ ਫੇਲ ਹੋ ਗਈ ਸੀ ਸੀਰੀ ਵਾਲੀ ਪਾਸ ਹੋਈ ਐਲਿਸ ਕਰਵਾ ਕੇ ਇਹਨੂੰ ਬਾਅਦ ਮੈਂ ਤੁਜੀ ਯੂ ਐਸ ਵੀ ਫਾਈਲ ਲਗਵਾਈ ਉੱਥੇ ਮੇਰਾ 6 ਲੱਖ ਰੁਪਇਆ ਖਰਚ ਆਇਆ 1 ਮਹੀਨਾ ਤੇ ਤਿੰਨ ਵੀ ਦਵਾਈ ਮੈਂ ਤੇ ਉੱਥੋਂ ਇਹ ਹైదరాబాద్ ਦੇ ਨਾਲ ਹੀ ਟ੍ਰੇਨਿੰਗ ਹੋਈ ਉੱਥੋਂ ਇਹ ਫੇਲ ਹੋ ਗਈ ਫਿਰ ਇਹ ਤੇ ਦੁਬਾਰਾ ਮੈਂ ਦੁਬਾਰਾ ਇਹਦੀ ਨੀਤੀ ਲੜ ਸੈਡ ਵਾਈ ਫੇਲ ਹੋਈ ਦੋ ਵਾਰੀ ਨੁਜੀ ਵਾਲਾ ਮੈਨੂੰ ਨਵਾਈ ਤੇ ਉੱਥੋਂ ਹੀ ਇਹ ਫੇਲ ਹੋ ਗਈ ਰਸੂਜ ਹੋ ਗਈ ਦੁਬਾਰਾ ਫੇਰ ਮੈਂ ਕੈਨੇਡਾ ਦੀ ਨਵਾਈ ਉੱਥੇ 4 ਲੱਖ ਨਿਊਜ਼ੀਲੈਂਡ ਵੀ ਮੇਰਾ ਖਰਚਾ ਹੋਇਆ ਮੁੜ ਕੇ ਮੈਂ ਵੀ ਕੈਨੇਡਾ ਦੀ ਫਾਈਲ ਲਾਈ ਕੈਨੇਡਾ ਜਿਹੜਾ ਵੀਜ਼ਾ ਆ ਗਿਆ ਵੀਜ਼ਾ ਆ ਗਿਆ ਉੱਥੇ ਮੇਰਾ 3.25 ਲੱਖ ਰੁਪਏ ਦਾ ਖਰਚਾ ਹੋਇਆ ਮੁੜ ਕੇ ਮੈਂ ਇਹਨੂੰ ਬਾਰ-ਬਾਰ ਕਿਹਾ ਤੇ ਮੇਰੇ ਮੁੰਡੇ ਨੂੰ ਵੀ ਲੈ ਜਾ ਇਹਨੇ ਇੱਕ ਮੈਨੂੰ ਡਾਕੂਮੈਂਟ ਜਾਲੀ ਜਿਹਾ ਭੇਜ ਦਿੱਤਾ ਭਈ ਦਤਾ ਵੀ ਐਲਓ ਤੇ ਫੈਲਵਾਨ ਮੈਂ ਉਹ ਡਾਕੂਮੈਂਟ ਲੈ ਕੇ ਤੇ ਪਹਿਲਾਂ ਬੜੇ ਫਾਈਂਟਰ ਆ ਉਹ ਜਾਲੀ ਹੀ ਮੁੜ ਕੇ ਦੁਬਾਰਾ ਫੇਰ ਰਹੀ ਕਿਹਾ ਤੇ ਇਹਨੇ ਗਲਤ ਲੋਹਨ ਡਾਕੂਮੈਂਟ ਭੇਜਿਆ ਤੇ ਅਸੀਂ ਗਰਮ ਗਰਮ ਲਾਗ ਲਾ ਲਿਧਿਆਣੇ ਤੋਂ ਜਾਂਦੀ ਕੋਈ ਐਲਓ ਆਈ ਹੈ ਜੀ ਉੱਥੇ ਮੇਰਾ 3-4 ਲੱਖ ਰੁਪਿਆ ਖਰਚ ਹੋਇਆ ਕਰਤਕਾਰ ਕੇ ਮੈਂ ਆਪਣੇ ਮੁੰਡੇ ਦਾ ਵਿਝ ਆ ਗਿਆ ਜਦੋਂ ਇਹਨੂੰ ਮੈਂ ਪੁੱਛਿਆ ਤੇ ਮੁੰਡਾ ਆਉਣ ਲੱਗਾ ਇਨੇ ਕਾ ਮੇਰੇ ਕੋਲ ਬਿਲਕੁਲ ਨਹੀਂ ਭਜਾ ਨਾ ਮੁੰਡਾ ਆਏ ਤੇ ਨਾ ਮੈਂ ਇਹਨੂੰ ਸਾਹਮਣਾ ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਇਹਨਾਂ ਨੂੰ ਪੁੱਛੇ ਅਕਲ ਲੱਗੇ ਭੇਜ ਦਿਓ 2 ਮਹੀਨੇ ਲੱਗ ਲੱਗ ਰਹਿਣਗੇ ਫਿਰ ਇਹਨਾਂ ਨੂੰ ਇਕੱਠੇ ਕਰ ਦਿਆਂਗੇ ਅਸੀਂ ਮੁੰਡਾ ਭੇਜ ਦਿੱਤਾ ਜਦੋਂ 에ਰਪੋਰਟ ਤੇ ਪਹੁੰਚਦੇ ਮੁੰਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਕਿ ਇੱਥੇ ਨਹੀਂ ਪਹੁੰਚਣਾ ਫਿਰ ਮੁੰਡਾ ਆਹੀਂ ਮੁੰਡੇ ਨੇ ਹਾਨੂੰ ਟੋਣ ਕੀਤਾ ਕਿ ਆਹ ਕੁਝ ਬੋਲ ਰਹੀ ਹੈ ਜਾਂ ਕਿ ਤੂੰ ਚਲਾ ਜਾ ਅੱਗੇ ਅਸੀਂ ਮੰਨੋ ਮੱਛ ਤੇਰਾ ਕਰਾਂਗੇ ਅੱਗੇ ਹਿੰ ਉੱਥੇ ਆਪਣੇ ਵਕੀਲ ਕਰਕੇ ਤੇ ਇਹਨੂੰ 에어ਪੋਰਟ ਤੋਂ ਵੀ ਹੇ ਬਾਹਰ ਕੱਢਿਆ ਮੁਰਕੇ ਇਹ ਲੈਣ ਨਹੀਂ ਆਈ ਸਾਡੀ ਭਣਜੀ ਹੀ ਉਹਨੇ ਇਹਨੂੰ ਲੈਣਾ ਸੀ ਉਹ ਇਹਨੂੰ ਲੈ ਕੇ ਗਈ 1 ਮਹੀਨਾ ਉਹਦੇ ਕੋਲ ਹੀ ਰਿਹਾ ਉਹਦੇ ਤੋਂ ਬਾਅਦ ਇਹ ਉੱਥੇ ਫੇਰੇ ਕੋ ਕੰਮ ਕੁੰਮ ਨਹੀਂ ਇਹਨੂੰ ਮਿਲਿਆ ਤੇ ਇਹ ਚਲਾ ਗਿਆ ਆਪਣੇ ਬ੍ਰਦਰ ਕੋਲ ਜੀ ਭੂਆ ਦਾ ਲੜਕਾ ਸਰੀ ਕੀ ਸੀ ਸਰੀ ਜੋ ਚਲਾ ਗਿਆ ਸਰੀ ਜਾ ਕੇ ਚਲੋ ਇਹ ਕੰਮ ਕਰ ਤੇ ਮਾੜਾ ਮੋਟਾ ਲੱਗ ਗਿਆ ਮੁਰਕੇ ਬਾਰ-ਬਾਰ ਇਹ ਧਮਕੀਆਂ ਦਿੰਦੀ ਰਹੀ ਕਿ ਮੈਨੂੰ ਰਿਪੋਰਟ ਦੇ ਮੈਂ ਤੈਨੂੰ ਮਰਵਾ ਦੇਣਾ ਤੈਨੂੰ ਆਹ ਕਰ ਦੇਣਾ ਤੈਨੂੰ ਇਹ ਕਰ ਦੇਣਾ ਇਹ ਮੁੰਡਾ ਸੋਚ-ਸੋਚ ਕੇ ਆ ਮੁੰਡਾ ਮੈਂਟਲ ਹੋ ਚੁੱਕਾ ਇਹ ਲੋ ਮੈਂਟਲ ਹੋ ਗਿਆ ਫਿਰ ਅਸੀਂ ਬੜਾ ਇਥੇ ਰ ਇਖਾਸਤਾਨ ਦਿੱਤੀਆਂ ਤੇ ਸਾਡਾ ਮੁੰਡਾ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਹੋ ਗਿਆ ਬਿਮਾਰ ਹੋ ਗਿਆ ਤੇ ਤੁਸੀਂ ਸਾਡਾ ਇਲਾਜ ਕਰਾ ਦਿਓ ਇਨਾ ਸਾਡੇ ਨਾਲ ਇੱਕ ਡਾਕੂਮੈਂਟ ਲਿਖ ਲਿਆ ਡੀਐਸਪੀ ਰਾਤਬੀਚ ਤੇ ਬੈਠੇ ਉਹਨਾਂ ਇੱਕ ਅਸੀਂ ਇਹ ਰਿਕਵਰ ਕਰਵਾਇਆ ਸੀ ਦੇਖੋ ਕਿ ਇਹ ਮੁੰਡਾ ਮੁੰਡੇ ਦਾ ਇਲਾਜ ਕਰਾਉਣ ਜਾਏਗੀ ਤੇ ਤੁਸੀਂ ਸਾਰਾ ਖਰਚਾ ਤੁਸੀਂ ਲਾਓਗੇ ਮੁੰਡੇ ਦਾ ਇਲਾਜ ਵੀ ਕਰਾਏਗੀ ਟਿਕਟ ਦਾ ਵੀ ਖਰਚਾ ਤੁਹਾਡਾ ਹੋਏਗਾ ਯੂਐਸਏ ਦਾ ਵੀਜਾ ਦਾ ਵੀ ਖਰਚਾ ਤੁਹਾਡਾ ਹੋਏਗਾ ਇਹ ਸਭ ਕੁਝ ਮੰਨ ਲਿਆ ਵੀ ਅਸੀਂ ਸਭ ਕੁਝ ਕਰਾਵਾਂਗੇ ਅਸੀਂ ਇਹ ਕਹਿੰਦੇ ਅਸੀਂ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ ਅਸੀਂ ਕਿ ਪੈਸਾ ਵੀ ਕੋਈ ਨਹੀਂ ਦੇ ਸਾਡੇ ਮੁੰਡੇ ਦਾ ਇਲਾਜ ਕਰਾ ਦੇ ਇਹ ਮੁੰਡੇ ਸਾਡੇ ਦਾ ਇਲਾਜ ਵੀ ਕਰਾਉਣ ਨਹੀਂ ਗਈ ਸਾਡੇ ਕੋਲ ਟਿਕਟ ਤੇ ਵੀ ਪੈਸੇ ਲਵਾ ਲੈ ਕਿ ਕਿਸੇ ਬਣੇ ਵੀ ਨਹੀਂ ਲੱਗੇ ਤੇ ਮੈਂ ਕੋਸ਼ਿਸ਼ ਕਰਦਾ ਰਿਹਾ ਪ੍ਰਕਾਸ਼ਤਾਂ ਦਿੱਤੀਆਂ ਸੀ ਹੌਲੀ ਹੌਲੀ ਉਹ ਦਰਕਾਰ ਤੋਂ ਨੂੰ ਬੂਰ ਪਾਇਆ ਇੱਕ ਸਾਲ ਬਾਅਦ ਇਹਦੇ ਤੇ 420 506 ਤੇ 120 ਦਾ ਪਰਚਾ ਡੰਗਲੇ ਰਜਿਸਟਰ ਹੋ ਗਿਆ ਹੁਣ ਉਹ ਇੱਥੇ ਆਈ ਆ ਤੇ ਮੈਂ ਕਹਿੰਦਾ ਵੀ ਇਹ ਇੱਥੋਂ ਜਾਏ ਨਾ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਅਰੈਸਟ ਕੀਤੀ ਜਾਵੇ ਮੇਰਾ ਕੋ 43 ਲੱਖ ਰੁਪਇਆ ਲੱਗਾ ਜੀ ਹੁੰਦਾ ਬਹੁਤ ਜ਼ਿਆਦਾ ਖਰਚਾ ਹੋ ਚੁਕਾ ਪਰ 34 ਲੱਖ ਰੁਪਇਆ ਤੇ ਜਿਹੜਾ ਮੇਰੇ ਕੋਲ ਰਸੀਦਾਂ ਸਭ ਕੋ ਜਿਹੜਾ ਪ੍ਰੂਫ ਹੈ ਵਿਧ ਪ੍ਰੂਫ ਆ ਉਹ ਮੇਰਾ 34 ਲੱਖ ਰੁਪਇਆ ਲੱਗਾ ਅਜੇ ਬੇੜੇ ਦਾ ਇਲਾਜ ਚੱਲਦਾ ਹੈ ਬੇੜੇ ਦਾ ਇਲਾਜ ਚੱਲਦਾ ਮੇਰੇ ਦਾ ਇਥੇ ਅਸੀਂ ਹੁਣ ਅਮਰਸਾ ਤੋਂ ਇਲਾਜ ਕਰਾ ਰਹੇ ਹਾਂ ਤੇ ਇਹਦਾ ਇਲਾਜ ਚੱਲ ਰਿਹਾ ਅਜੇ ਪੂਰਾ ਬੇੜਾ ਸਹੀ ਨਹੀਂ ਹੋਇਆ ਬੜੀ ਮੰਗ ਇਹ ਵੀ ਬਿਲਕੁਲ ਨਹੀਂ ਪਤਾ ਕਿ ਜੈ ਸਹੀ ਕਰਵਾਉਂ ਅਸੀਂ ਇਹ ਕਹਿੰਦੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਅਨੁਸਾਰ ਦਵਾਇਆ ਜਾਵੇ ਕਿ ਕਿਸੇ ਹੋਰ ਨਾਲ ਵੀ ਇਹੋ ਜਿਹਾ ਜੁਰਮ ਨਾ ਹੋਏ ਇੱਕ ਇੱਕ ਸਹੀ ਹੋ ਜਾਏਗਾ ਤੇ ਬਾਕੀ ਵੀ ਲੋਕਾਂ ਨੂੰ ਪਤਾ ਲੱਗੇਗਾ ਤੇ ਇਹ ਥੱਗੀ ਮਾਰੀ ਆ ਤੇ ਥੱਗਿਆਂ ਦਾ ਇਹ ਹਾਲ ਹੁੰਦਾ ਅਸੀਂ ਕਹਿੰਦੇ ਆ ਮਿਹਰਬਾਨੀ ਕਰਕੇ ਸਾਡਾ ਇਹ ਅੰਸਾਰ ਦਵਾਇਆ ਜਾਏ ਗੱਲ ਤੇ ਕੁਝ ਵੀ ਨਹੀਂ ਹੋਈ ਵਹੀਂ ਐਵੇਂ ਆਖੀ ਆ ਵੀ ਗੱਲ ਕੋਈ ਹੋਈ ਆ ਪਹਿਲਾਂ ਮੇਰਾ ਪੁੱਤ ਨੂੰ ਚੰਗਾ ਲੱਗਾ ਹੁਣ ਮੇਰਾ ਪੁੱਤ ਨੂੰ ਮਾੜਾ ਲੱਗਾ ਹਾਂ ਤੇ ਪਹਿਲਾਂ ਉਹ ਚੰਗਾ ਹੀ ਤੇ ਹੁਣ ਮਾੜਾ ਆ ਤੇ ਇਹ ਕੋਈ ਗੱਲ ਵੀ ਨਹੀਂ ਹੋਈ ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ ਮੇਰੇ ਕੋਲ ਗਲੀ ਮਹਲੇ ਵੀ ਆਣ ਕੇ ਕਹਿ ਦੇ ਤੇ ਇੰਨੇ ਸਨੋਂ ਦਾ ਮੂਹ ਵੀ ਫਟਕਾਰਿਆ ਤੇ ਤੂੰ ਮੇਰੇ ਘਰ ਨਿਕਲ ਕੇ ਆ ਗਈ ਮੈਂ ਆਖਿਆ ਅੱਜ ਮੈਂ ਆਖਾਂ ਵੀ ਨਾ ਨਿਕਲ ਕੇ ਆ ਗਈ ਆ ਤੇ ਦੁਨੀਆ ਵੀ ਆਖਣਾ ਤੇ ਮੇਰੀ ਆ ਮੇਰੇ ਘਰ ਆ ਗਈ ਆ ਮੇਰੀ ਆhle ਤੇ ਮੈਂ ਆਪਣੀ ਬਣਾ ਕੇ ਰੱਖੀ ਤੇ ਮਗਰੋਂ ਸਾਣੀ ਇਹਨੇ ਬਖੜਨਾ ਇਹ ਠੱਗੀਆਂ ਥੋੜੀਆਂ ਪਿਆ ਇਹਨੂੰ ਆਂਦੀ ਨੂੰ ਸਕੂਲੇ ਪਾਇਆ ਆਂਦੀ ਨੂੰ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ ਆਂਦੀ ਨੂੰ ਮੈਨੂੰ ਤਿਆਰ ਕਰਕੇ ਕੱਲਣਾ ਫੇਰ ਮੈਂ ਇਹ ਹੁਣ ਤੇ ਜਦ ਪਾਪਾ ਸਾਡਾ ਪੂਰਾ ਹੋਇਆ ਆਈ ਮੈਂ ਦੇਖਰ ਮੈਂ ਹਾਇ ਨੇ ਤੇਰਾ ਤੇ ਸਰੀਰ ਹੀ ਸੋ ਗਿਆ ਮੁੜ ਕੇ ਫੇਰ ਤੂੰ ਹਾਲਾ ਮੈਂ ਦੁੱਧ ਕਿ ਹਵਾਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪਾ ਲਿਆ ਪੀ ਉਹ ਜਾਂ ਫਿਰਤੀ ਹੋ ਗਿਆ ਕੋਈ ਗੱਲ ਨਹੀਂ ਮੁੜ ਕੇ ਮੇਰੇ ਪੁੱਤ ਨੂੰ ਐ ਠਿਕਾ ਦਿੱਤਾ ਹਾਂ ਕੇ ਹਾਂ ਕੀ ਹੱਸ ਬਾਹਰ ਵੀ ਨਹੀਂ ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਠਿਕਣ ਦਿੱਤਾ ਬਾਹਰ ਕਿਹੜਾ ਠਿਕਣ ਦਿੱਤਾ ਬਾਹਰ ਮੰਟੀ ਠਿਕਣ ਦਿੱਤਾ ਤੇ ਠੱਗੀ ਮਾਰੀਆਂ ਨਾ ਰੱਖ ਕੇ ਚੰਗੀ ਤਰ੍ਹਾਂ ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਨ ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉਧਰ ਜਾਣ ਡਿਆ ਤੁਹਾਡਾ ਘਰ ਉਧਰ ਜਾਣ ਡਿਆ ਤੇ ਮੈਂ ਆਖਿਆ ਵੀ ਮੇਰੀ ਨੋ ਨਹੀਂ ਮੂਰਖਾ ਮੇਰਾ ਘਰ ਨਹੀਂ ਉਧਰ ਜਾਣ ਡਿਆ ਮੈਨੂੰ ਨਹੀਂ ਪਤਾ ਵੀ ਮੇਰਾ ਘਰ ਲਾਇਆ ਮੈਂ ਤੇ ਖਟਿਆਵਣਾ ਨਹੀਂ ਤੇ ਬੱਚੇ ਹਾਲਤ ਅਜੇ ਵੀ ਸਾਡੀ ਦਵਾਈ ਚੱਲਣ ਰਹੀ ਆ ਮੇਰੇ ਬੱਚਿਆਂ ਨੇ ਤਾਂ ਜਿਹੇ ਜਿਆ ਕੀਤਾ ਤਾਂ ਪਤਾ ਹੀ ਉਹਨੂੰ ਜਿਉਂ ਕਰਕੇ ਕੰਨ ਲਿਆ ਮੈਂ ਤਾਂ ਖਰਾ ਕਿਤਰਾ ਆਪਣੇ ਪੁੱਤ ਨੂੰ ਦਹੀਂ ਦੇ ਨਹੀਂ ਮੇਰਾ ਪੁੱਤ ਕਿੱਥੇ ਉੱਥੋਂ ਲੱਭਾ ਸੀ ਇਫਰ ਮੈਂ ਲੱਭ ਕੇ ਦਾ ਆਪਣਾ ਪੁੱਤ ਘਰ ਚ 4-5 ਲੱਖ ਰੁਪਈਆ ਲਾ ਕੇ ਫਿਰ ਮੈਂ ਆਪਣਾ ਪੁੱਤ ਘਰ ਮੰਗਾਇਆ ਤੇ ਹੁਣ ਹੁਣ ਹੀ ਅੰਬਰਸਰ ਵਿੱਚ ਦਵਾਈ ਇਹਦੀ ਖਰਾਣ ਡੇ ਆ। ਆ ਦੇਖੀ ਲੋਬੇ। ਆਹੀ ਨਾ ਕੁਛ ਵੀ ਨਹੀਂ ਜਾਂਦੇ ਅਸੀਂ ਕਿ ਇਹੋ ਆਖਨੇ ਆਪੀ ਇਹ ਹੰਨੁਸਾਫ ਦੋ। ਅਸਲੀ। ਆਹ। ਆਪ ਜਿਹੜੀ ਗੱਲ ਹੰਨੁਸਾਫ ਚਾਹੀਦਾ ਅਸਲੀ ਤਰ। ਆਹ ਪੁਲਿਸ ਚੱਕ ਚੱਕ। ਇਹ ਜੀ ਇੱਕ ਪਰਚਾ 8 ਨੰਬਰ ਐਫ ਆਰ ਡੇਟਡ 22-24 ਨੂੰ। ਅੰਡਰ ਸੈਕਸ਼ਨ 420 506 120 ਬੀ ਇਸ ਦੁਰੰਗਲਾ ਵਿੱਚ ਰਜਿਸਟਰ ਕੀਤੀ ਹੈ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਰਿਸ਼ਵਤ ਸਿੰਘ ਉਤ ਲੱਖਾ ਸਿੰਘ ਵੱਸੋਂ ਦਿੱਤੀ ਹੈ ਇਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਦਾ ਲੜਕਾ ਸੀ ਜਗਰਾਤ ਸਿੰਘ ਉਹਨੂੰ ਵਿਦੇਸ਼ ਭੇਜਣ ਦੇ ਵਾਸਤੇ ਇਹਨਾਂ ਦੇ ਇੱਕਮਿਟਮੈਂਟ ਹੋਈ ਸੀ ਕਿ ਜਿਹੜੀ ਲੜਕੀ ਤੇ ਰ ਹੈ ਉਹਨਾਂ ਦੇ ਨਾਲ ਇਹ ਲੜਕੇ ਨੂੰ ਵੀ ਅਸੀਂ ਬਾਹਰ ਲੈ ਜਾ ਕੇ ਤੇ ਪੀਆਰ ਕਰਵਾਵਾਂਗੇ ਔਰ 2018 ਵਿੱਚ ਇਸ ਦਾ ਵਿਆਹ ਹੋ ਗਿਆ ਸੀ 2019 ਵਿੱਚ ਲੜਕੀ ਨੂੰ ਲੜਕੇ ਵਾਲਿਆਂ ਨੇ ਪੈਸਾ ਲਾ ਕੇ ਤੇ ਇੱਕ ਵਾਰ ਵੀ ਦੇਸ਼ ਭੇਜ ਦਿੱਤਾ ਔਰ ਜਿਹੜਾ ਨੜਕਾ ਸੀ ਉਹ ਵੀ 2022 ਦੇ ਵਿੱਚ ਵਿਦੇਸ਼ ਚਲਾ ਗਿਆ ਸੀ ਪਰ ਉਹਨਾਂ ਨੇ ਇਹਨੂੰ ਨਾਤੇ ਪੀਅਰ ਕਰੰਟ ਤੇ ਮਦਦ ਕੀਤੀ ਤੇ ਨਾ ਕੋਈ ਹੋਰ ਇਹ ਹੈ ਨਹੀਂ ਕਿ ਇਹ ਪਤਾ ਲੱਗਾ ਦੋਸ਼ੀ ਆਪਣਾ ਕੰਪਲੇਨਰ ਦੇ ਵੱਲੋਂ ਕਿਹਾ ਜਾਂਦਾ ਉੱਥੇ ਕਿਸੇ ਹੋਰ ਨਾ ਰਹਦੀ ਹੈ ਤੇ ਇਸ ਦੇ ਉੱਤੇ ਫਿਰ ਜਿਹੜੀ ਹੈ ਡੀਐਸਪੀ ਸਿਟੀ ਗੁਰਦਾਸਪੁਰ ਵੱਲੋਂ ਇਨਕੁਆਇਰੀ ਹੋਈ ਹੈ ਇਨਕੁਆਇਰੀ ਕਰਨ ਤੋਂ ਬਾਅਦ ਜਦੋਂ ਰਿਪੋਰਟ ਅਪੁਰਿਮ ਹੋਣ ਤੋਂ ਬਾਅਦ ਆਣੀ ਆਈ ਹੈ ਇਸ ਬੰਦੀਰ ਪਰਚਾ ਬਚਾਉਣ ਕਿੰਨੇ ਮੈਂਬਰਾਂ ਦਾ ਪਾ ਇਹ ਜੀ ਜੀ ਤਿੰਨ ਜਣੇ ਦੇ ਖਿਲਾਫ ਮੁਕਦਮਾ ਦਰਜ ਹੈ ਜੀ ਇਹ सुरेंद्र ਸਿੰਘ son of जोगिंदर ਸਿੰਘ ਅਮਨਦੀਪ ਕੌਰ ਡਾਕਟਰ सुरेंद्र ਸਿੰਘ ਤੇ ਜਸਵੀਰਪੁਰ ਭਾਈ ਕੁਸ਼ਿੰਦਰ ਨਹੀਂ ਆਜੇਗਾ ਕੋਈ ਦਸਤਾਵੇਜ਼ ਨਹੀਂ ਹੋਣਾ ਅਗਲੀ ਕਾਰਵਾਈ ਕਾਨੂੰਨ ਮੁਤਾਬਕ ਇਹ ਜੋ ਵੀ ਬਣਦੀ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦਾ ਚਲਾਨਾ ਲਾ ਕੇ ਆ ਦਰਜ ਹੋਵੇਗਾ